ਵਾਹਿਗੁਰੂ। ਸਤਿਨਾਮ, ਸਤਿਨਾਮ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 289। ਹੁਣ ਤੱਕ 19 ਅਸ਼ਟਪਦੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ, ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਸੁਖਮਨੀ, ਗਉੜੀ ਸੁਖਮਨੀ ਪੜ੍ਹ ਰਹੇ ਹਾਂ। ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ ਕਿ ਪ੍ਰਭੂ ਦਾ ਨਾਮ ਸਿਮਰਨ ਕਰਦਿਆਂ, ਪ੍ਰਭੂ ਦੇ ਨਾਮ ਦੇ ਵਿੱਚੋਂ ਹੀ ਵੇਦ, ਸਿਮਰਤ, ਸ਼ਾਸਤਰ ਸਾਰੇ ਉਪਜੇ। ਬ੍ਰਹਮ ਗਿਆਨੀ, ਗੁਰਸਿੱਖ, ਚੰਗੇ ਚੰਗੇ ਸੰਨਿਆਸੀ, ਚੰਗੇ ਚੰਗੇ ਮਨੁੱਖ ਨੇ ਜਿਹੜੇ, ਉਹ ਨਾਮ ਕੇ ਧਾਰੇ ਨੇ। ਤੇ ਇਸ ਸ਼ਬਦ ਦੇ ਵਿੱਚ ਸੱਚੇ ਪਾਤਸ਼ਾਹ ਹੁਣ ਬਖਸ਼ਿਸ਼ ਕਰਦੇ ਨੇ ਕਿ ਮੈਂ ਸਾਰੇ ਪਾਸੇ ਘੁੰਮ ਕੇ ਵੇਖ ਆਇਆ ਹਾਂ, ਅਖੀਰ ਨੂੰ ਪ੍ਰਭੂ ਜੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਹੁਣ ਮੈਂ ਤੇਰੀ ਸ਼ਰਨ ਵਿੱਚ ਆ ਕੇ ਡਿੱਗਾ ਹਾਂ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਤੇ ਮਹਾਰਾਜ ਸਾਨੂੰ ਤਰੀਕਾ ਦੱਸਦੇ ਨੇ ਕਿ ਸਾਹਿਬ ਅੱਗੇ ਹੁਕਮ ਨਾ ਚੱਲੈ, ਕੇਹੀ ਬਣੈ ਅਰਦਾਸ। ਬੇਨਤੀ ਕਰ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪ੍ਰਭੂ ਸਾਨੂੰ ਆਪਣੀ ਭਗਤੀ ਵਾਲੇ ਪਾਸੇ ਲਾ ਲਓ, ਸਾਨੂੰ ਖੋਜ ਵਾਲੇ ਪਾਸੇ ਲਾ ਲਓ, ਸਾਨੂੰ ਸਿਮਰਨ ਵਾਲੇ ਪਾਸੇ ਲਾ ਲਓ। ਇਹ ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਕਿਰਪਾ ਕਰੋ। ਸਾਡੀ ਮੱਤ ਬੁੱਧ ਇੰਨੀ ਨਹੀਂ ਹੈ ਕਿ ਅਸੀਂ ਤੈਨੂੰ ਸਿਮਰ ਸਕੀਏ, ਅਸੀਂ ਤੇਰੇ ਦੱਸੇ ਹੋਏ ਰਾਹ ਤੇ ਚੱਲ ਸਕੀਏ। ਤੁਸੀਂ ਆਪ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਸਾਨੂੰ ਆਪਣੀ ਭਗਤੀ ਵਾਲੇ ਪਾਸੇ ਲਾ ਲਓ ਜੀ। ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰਿ ਨਾਮ। ਹੁਣ ਤੱਕ ਤੇ ਅਸੀਂ ਮਾਇਆ ਹੀ ਮੰਗਦੇ ਰਹੇ। ਮਾਇਆ ਮਨੋ ਨ ਵੀਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤੇਰੀ ਸ਼ਰਨ ਵਿੱਚ ਆ ਕੇ ਸਾਰੇ ਪਾਸੇ ਘੁੰਮ ਕੇ ਵੇਖ ਲਿਆ, ਹੁਣ ਸਾਨੂੰ ਸਮਝ ਆਈ ਕਿ ਮੰਗਣਾ ਕੀ ਹੈ। ਬਾਣੀ ਚ ਮਹਾਰਾਜ ਦੱਸਦੇ ਨੇ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਤੇ ਹਰੀ ਦਾ ਜਸ ਮੰਗ।
ਜਾਚਕ ਜਨ ਜਾਚੈ ਪ੍ਰਭ ਦਾਨ, ਪ੍ਰਭੂ ਤੇਰੇ ਕੋਲੋਂ ਅਸੀਂ ਦਾਨ ਮੰਗਣ ਆਏ ਆ। ਕਰ ਕਿਰਪਾ ਦੇਵੋ ਹਰ ਨਾਮ, ਇਹ ਕਿਰਪਾ ਕਰੋ ਸਾਡੀ ਝੋਲੀ ਵਿੱਚ ਨਾਮ ਦਾਨ ਪਾ ਦਿਓ, ਨਾਮ ਦੀ ਦਾਤ ਪਾ ਦਿਓ। ਸਾਧ ਜਨਾ ਕੀ ਮਾਂਗੋ ਧੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਪ੍ਰਭੂ ਜੀ, ਮੇਰੇ ਮਨ ਦੀ ਇੱਛਾ ਪੂਰੀ ਹੋ ਜਾਏ, ਮੈਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਮੈਨੂੰ ਉਹਨਾਂ ਗੁਰਮੁਖ ਪਿਆਰਿਆਂ ਦੀ ਚਰਨ ਧੂੜ ਪ੍ਰਾਪਤ ਹੋ ਜਾਏ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਪ੍ਰਭੂ ਜੀ, ਇਹ ਵੀ ਕਿਰਪਾ ਕਰ ਦਿਓ ਕਿ ਮੈਂ ਸਵਾਸ ਸਵਾਸ ਤੁਹਾਨੂੰ ਸਿਮਰਦਾ ਰਵਾਂ, ਹਿਰਦੇ ਤੋਂ ਧਿਆਵਾਂ, ਸਦਾ ਇਸ ਜ਼ਬਾਨ ਨਾਲ ਤੇਰੇ ਗੁਣ ਗਾਇਨ ਕਰਾਂ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਪ੍ਰਭੂ, ਹਰ ਰੋਜ਼ ਮੈਂ ਤੇਰੀ ਭਗਤੀ ਕਰਾਂ, ਹਰ ਰੋਜ਼ ਮੈਂ ਤੇਰਾ ਸਿਮਰਨ ਕਰਾਂ, ਤੇਰੇ ਚਰਨ ਕਮਲਾਂ ਨਾਲ ਸਾਡੀ ਪ੍ਰੀਤ ਲੱਗ ਜਾਏ, ਸਾਡਾ ਪ੍ਰੇਮ ਹੋ ਜਾਏ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਸਾਨੂੰ ਸਿਰਫ ਤੇ ਸਿਰਫ ਹੁਣ ਤੇਰੀ ਓਟ ਹੈ ਇੱਕ ਦੀ, ਇੱਕੋ ਦਾ ਆਸਰਾ ਹੋ ਜਾਏ, ਸਾਡਾ ਮਨ ਮੰਨ ਜਾਏ। ਇਹ ਕਿਰਪਾ ਕਰ ਦਿਓ। ਦੁਨੀਆ ਦੇ ਸਾਰੇ ਪਦਾਰਥਾਂ ਤੋਂ ਸਾਰ ਭਾਵ ਉੱਤਮ ਤੇ ਸ੍ਰੇਸ਼ਟ ਜਿਹੜਾ ਪਦਾਰਥ ਹੈ, ਉਹ ਨਾਮ ਹੈ। ਇਹ ਕਿਰਪਾ ਕਰੋ, ਇਹ ਨਾਮ ਸਾਡੀ ਝੋਲੀ ਪਾ ਦਿਓ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਬਿਰਲਾ ਪਾਵੈ ਕੋਏ। ਕਿਤੇ ਪ੍ਰਭੂ ਦ੍ਰਿਸ਼ਟੀ ਕਰ ਦੇ। ਆਸਾ ਦੀ ਵਾਰ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਨਦਰ ਪੁੱਠੀ ਜੇ ਕਰੇ ਸੁਲਤਾਨਾ ਘਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਜੇ ਕਿਤੇ ਉਹ ਪ੍ਰੇਮ ਦੀ ਦ੍ਰਿਸ਼ਟੀ ਨਾਲ ਵੇਖ ਲਵੇ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਮਰਗ ਨੇ ਸਭ ਤੋਂ ਉੱਤਮ ਸੁੱਖ ਜਿਹੜਾ ਸਦੀਵੀ ਸੁੱਖ ਹੈ, ਆਤਮਿਕ ਸੁੱਖ ਪ੍ਰਾਪਤ ਹੋ ਜਾਂਦਾ ਹੈ। ਹਰ ਰਸ ਪਾਵੈ ਬਿਰਲਾ ਕੋਏ, ਪਰ ਇਹ ਨਾਮ ਰਸ ਨੂੰ ਬਿਰਲੇ ਬਿਰਲੇ ਹੀ ਪ੍ਰਾਪਤ ਕਰਦੇ ਨੇ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਜਿਨ੍ਹਾਂ ਨੇ ਇਹ ਨਾਮ ਰਸ ਚੱਖ ਲਿਆ, ਉਹ ਤ੍ਰਿਪਤ ਗਏ, ਉਹ ਰੱਜ ਗਏ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਾ ਰਹੀ। ਪੂਰਨ ਪੁਰਖ ਨਹੀਂ ਡੋਲਾਨੇ। ਤੇ ਜਿਹੜੇ ਪੂਰਨ ਨੇ, ਭਰੇ ਹੋਏ ਨੇ ਜਿਹੜੇ ਭਾਂਡੇ, ਉਹ ਫਿਰ ਛਲਕਦੇ ਨਹੀਂ। ਤੇ ਜਿਹੜੇ ਤੇਰੇ ਨਾਲ ਜੁੜ ਗਏ ਮਰ ਕੇ, ਉਹ ਵੀ ਡੋਲਦੇ ਨਹੀਂ ਫਿਰ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਉਹ ਕਿਸੇ ਵੀ ਹਾਲਤ ਵਿੱਚ ਨਾ ਮਾਇਆ ਵਿੱਚ ਡੋਲਦੇ ਨੇ, ਨਾ ਦੁੱਖਾਂ ਵਿੱਚ ਡੋਲਦੇ ਨੇ। ਸੋ ਪਰ ਭਰੇ ਪ੍ਰੇਮ ਰਸ ਰੰਗ, ਉਪਜੈ ਚਾਉ ਸਾਧ ਕੈ ਸੰਗ। ਉਹ ਤੇ ਨੱਕੋ ਨੱਕ ਭਰੇ ਨੇ ਤੇਰੇ ਰਸ ਵਿੱਚ, ਤੇਰੇ ਪ੍ਰੇਮ ਵਿੱਚ। ਸਾਧ ਸੰਗ ਵਿੱਚ ਆ ਕੇ ਉਹਨਾਂ ਦੇ ਮਨ ਅੰਦਰ ਚਾਉ ਪੈਦਾ ਹੁੰਦਾ ਹੈ ਤੇਰੇ ਨਾਮ ਦਾ, ਤੇਰੇ ਦਰਸ਼ਨਾਂ ਦਾ। ਪਰੇ ਸ਼ਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਅਨਦਿਨ ਲਿਵ ਲਾਗ।
ਪ੍ਰਭੂ ਸਾਰਾ ਕੁਝ ਤਿਆਗ ਕੇ ਉਹ ਹੁਣ ਤੇਰੀ ਸ਼ਰਨ ਵਿੱਚ ਆਏ ਨੇ। ਉਹ ਗੁਰਮੁਖ ਪਿਆਰੇ ਅੰਤਰ ਪ੍ਰਗਾਸ ਅਨਦਿਨ ਲਿਵ ਲਾਗ, ਕਿਉਂਕਿ ਉਹਨਾਂ ਦੇ ਅੰਦਰ ਹੁਣ ਪ੍ਰਕਾਸ਼ ਹੈ, ਗਿਆਨ ਦਾ ਚਾਨਣ ਹੋਇਆ, ਇਸ ਕਰਕੇ ਦਿਨ ਰਾਤ ਉਹ ਪ੍ਰਭੂ ਤੇਰੀ ਲਿਵ ਵਿੱਚ ਜੁੜੇ ਰਹਿੰਦੇ ਨੇ। ਬੜਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਇਸ ਤਰ੍ਹਾਂ ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਜਪਿਆ। ਜਿਹੜੇ ਨਾਮ ਵਿੱਚ ਰਤੇ ਹੋਏ ਨੇ, ਭਿੱਜੇ ਹੋਏ ਨੇ, ਉਹਨਾਂ ਨੇ ਸਦੀਵੀ ਸੁਖ ਪ੍ਰਾਪਤ ਕਰ ਲਿਆ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਜਦੋਂ ਮੈਂ ਆਪਣੀ ਮੱਤ ਨੂੰ ਤਿਆਗਿਆ, ਇਸ ਪਵਿੱਤਰ ਮਤ ਗੁਰੂ ਦੀ ਮੱਤ ਲਈ, ਤੇ ਮਹਾਰਾਜ ਕਹਿੰਦੇ ਮੇਰੀਆਂ ਸਾਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਮੈਂ ਆਪਣੀ ਮੱਤ ਨੂੰ ਤਿਆਗ ਦਿੱਤਾ। ਬਾਰ ਬਾਰ ਮਹਾਰਾਜ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀਆਂ ਸਿਆਣਪਾਂ ਛੱਡ ਦਿੱਤੀਆਂ, ਹੁਣ ਮੈਂ ਗੁਰੂ ਦੀ ਮੱਤ ਲੈ ਲਈ। ਜਨ ਕੋ ਪ੍ਰਭ ਹੋਇਓ ਦਇਆਲ, ਸੇਵਕ ਕੀਨੋ ਸਦਾ ਨਿਹਾਲ। ਆਪਣੇ ਸੇਵਕਾਂ ਉੱਤੇ ਜਦੋਂ ਉਸ ਪ੍ਰਭੂ ਨੇ ਦਇਆ ਕੀਤੀ ਤੇ ਸੇਵਕ ਨਿਹਾਲ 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 ਹੋ ਗਏ, ਭਾਵ ਫੁੱਲਾਂ ਵਾਂਗੂ ਖਿੜ ਗਏ, ਅੰਦਰੋਂ ਵਿਕਸ ਗਏ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੁਖ ਭਰਮ ਗਿਆ। ਸਤਿਗੁਰੂ ਨੇ ਕਿਰਪਾ ਕੀਤੀ, ਇਹ ਮੋਹ ਮਾਇਆ ਦੇ ਬੰਧਨ ਕੱਟ ਦਿੱਤੇ। ਜੰਮਣ ਮਰਨ ਦਾ ਦੁੱਖ, ਜਿਹੜੇ ਮਨ ਦੇ ਭਰਮ ਸਨ, ਸਹਿਸੇ ਸਨ, ਉਹ ਵੀ ਚਲੇ ਗਏ। ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ, ਸੰਜਮ ਰਹੇ ਕਰਮ ਕਮਾਏ। ਜਦੋਂ ਇਸ ਤਰ੍ਹਾਂ ਕਰਮ ਕੀਤਾ, ਸੰਗਤ ਵਿੱਚ ਆਏ, ਬਾਣੀ ਨਾਲ ਜੁੜੇ, ਸਤਿਗੁਰੂ ਨੇ ਕਿਰਪਾ ਕੀਤੀ, ਅੰਦਰੋਂ ਭਰਮ ਭੁਲੇਖੇ ਨਿਕਲ ਗਏ। ਇਛ ਪੁੰਨੀ ਸਰਧਾ ਸਭ ਪੂਰੀ, ਰੱਬ ਰਹਿਆ ਸਦ ਸੰਗ ਹਜੂਰੀ। ਮੇਰੇ ਸਾਰੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆਏ। ਰੱਬ ਰਹਿਆ ਸਦ ਸੰਗ ਹਜੂਰੀ। ਹੁਣ ਤੇ ਇੰਜ ਮਹਿਸੂਸ ਹੁੰਦਾ ਹੈ ਕਿ ਉਹ ਤੇ ਹਾਜ਼ਰ ਨਾਜ਼ਰ ਹੈ, ਉਹ ਤੇ ਮੇਰੇ ਅੰਗ ਸੰਗ ਹੈ, ਉਹ ਮੈਨੂੰ ਵੇਖ ਰਿਹਾ ਹੈ, ਮੈਨੂੰ ਸੁਣ ਰਿਹਾ ਹੈ। ਜਿਸ ਕਾ ਸਾਥ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਜਿਹਦੇ ਅਸੀਂ ਸੀ, ਜਿਹਦੇ ਨਾਲੋਂ ਅਸੀਂ ਵਿਛੜੇ ਹੋਏ ਸਾਂ, ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਸਾਨੂੰ ਆਪਣੇ ਨਾਲ ਮਿਲਾ ਲਿਆ। ਤੇ ਮਹਾਰਾਜ ਕਹਿੰਦੇ ਭਗਤੀ ਨਾਲ ਨਾਮ ਦੁਆਰਾ ਅਸੀਂ ਉਹਦੇ ਵਿੱਚ ਸਮਾ ਗਏ, ਨਾਮੀ ਦੇ ਗੁਣ ਕਰਦੇ ਕਰਦੇ ਉਹਦੇ ਗੁਣਾਂ ਵਿੱਚ ਸਮਾ ਗਏ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਹ ਅਵਸਥਾ ਬਣ ਗਈ। ਸੋ ਕਿਉ ਬਿਸਰੈ ਜੇ ਘਾਲ ਨਾ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ। ਫਿਰ ਮਹਾਰਾਜ ਕਹਿੰਦੇ ਭਾਈ ਫਿਰ ਤੈਨੂੰ ਕਿਉਂ ਵਿਸਰ ਜਾਏ ਹੋ?
ਜਿਹੜਾ ਤੇਰੀ ਕੀਤੀ ਹੋਈ ਘਾਲ ਕਮਾਈ ਨੂੰ ਅਜਾਈਂ ਨਹੀਂ ਜਾਣ ਦਿੰਦਾ, ਉਹ ਤੇਰੇ ਕੀਤੇ ਹੋਏ ਕੰਮ ਨੂੰ ਜਾਣਦਾ ਹੈ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜਿ ਜੀਵਨ ਜੀਆ। ਐ ਜੀਵ, ਤੈਨੂੰ ਫਿਰ ਉਹ ਵਿਸਰ ਕਿਉਂ ਜਾਂਦਾ ਹੈ ਜਿਹਨੇ ਤੈਨੂੰ ਸਾਰਾ ਕੁਝ ਦਿੱਤਾ ਹੈ, ਜਿਹਨੇ ਤੈਨੂੰ ਇਹ ਜੀਵ ਦਿੱਤਾ ਹੈ, ਜਿਹਨੇ ਤੈਨੂੰ ਜੀਵਨ ਦਿੱਤਾ ਹੈ? ਸੋ ਕਿਉ ਵਿਸਰੈ ਜਿ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਵਿਰਲਾ ਲਾਖੈ। ਮਹਾਰਾਜ ਕਹਿੰਦੇ, ਫਿਰ ਤੈਨੂੰ ਵਿਸਰ ਕਿਉਂ ਜਾਂਦਾ ਜਿਹੜਾ ਤੈਨੂੰ ਮਾਇਆ ਦੀ ਅੱਗ ਵਿੱਚ, ਸੰਸਾਰ ਦੇ ਵਿੱਚ ਤੇ ਮਾਤਾ ਦੇ ਪੇਟ ਵਿੱਚ ਜਠਰ ਅਗਨੀ ਵਿੱਚ ਵੀ ਰੱਖਦਾ ਹੈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੈ ਖੇਲ ਰਚਾਇਆ। ਜਿਸ ਤਰ੍ਹਾਂ ਉਹਨੇ ਤੈਨੂੰ ਮਾਤਾ ਦੇ ਪੇਟ ਵਿੱਚ ਰੱਖਿਆ, ਇਸ ਸੰਸਾਰ ਵਿੱਚ ਵੀ ਉਹ ਰੱਖਦਾ ਹੈ। ਗੁਰ ਪ੍ਰਸਾਦ ਕੋ ਬਿਰਲਾ ਲਾਖੈ, ਪਰ ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਵਿਰਲਾ ਹੀ ਇਸ ਗੱਲ ਨੂੰ ਜਾਣਦਾ ਹੈ, ਸਮਝਦਾ ਹੈ। ਸੋ ਕਿਉ ਵਿਸਰੈ ਜਿ ਬਿਖ ਤੇ ਕਾਢੈ, ਜਨਮ ਜਨਮ ਕਾ ਟੂਟਾ ਗਾਂਢੈ। ਮਹਾਰਾਜ ਕਹਿੰਦੇ, ਤੈਨੂੰ ਫਿਰ ਵਿਸਰ ਕਿਉਂ ਜਾਂਦਾ ਹੈ ਜਿਹੜਾ ਇਹ ਤੈਨੂੰ ਮਾਇਆ ਦੀ ਜ਼ਹਿਰ ਵਿੱਚੋਂ ਵੀ ਕੱਢ ਲੈਂਦਾ, ਇਹਨਾਂ ਵਿਕਾਰਾਂ ਵਿੱਚੋਂ ਵੀ ਕੱਢ ਲੈਂਦਾ ਹੈ, ਜਿਹੜਾ ਜਨਮਾਂ ਜਮਾਂਤਰਾਂ ਤੋਂ ਟੁੱਟਿਆ ਹੋਇਆਂ ਨੂੰ ਵੀ ਆਪਣੇ ਨਾਲ ਜੋੜ ਲੈਂਦਾ। ਟੂਟੀ ਗਾਂਢਣ ਹਾਰ ਗੋਪਾਲ। ਉਹ ਟੁੱਟਿਆਂ ਹੋਇਆਂ ਨੂੰ ਜੋੜਨ ਦੀ ਸਮਰੱਥਾ ਰੱਖਦਾ ਹੈ, ਤੈਨੂੰ ਕਿਉਂ ਵਿਸਰ ਜਾਂਦਾ ਹੈ? ਗੁਰ ਪੂਰੈ ਤਾ ਹੈ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਪੂਰੇ ਗੁਰੂ ਨੇ ਮਹਾਰਾਜ ਨੇ ਅਸਲੀਅਤ ਤੱਤ ਸਾਨੂੰ ਸਮਝਾ ਦਿੱਤੀ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਇਸੇ ਕਰਕੇ ਇਹਨਾਂ ਗੱਲਾਂ ਨੂੰ ਜਾਣ ਕੇ ਮੈਂ ਆਪਣੇ ਪ੍ਰਭੂ ਨੂੰ ਹੁਣ ਧਿਆਉਂਦਾ ਹਾਂ, ਹਿਰਦੇ ਤੋਂ ਯਾਦ ਕਰਦਾ ਹਾਂ। ਸਾਜਨ ਸੰਤ ਕਰੋ ਇਹ ਕਾਮ, ਆਣ ਤਿਆਗ ਜਪੋ ਹਰ ਨਾਮ। ਹੁਣ ਮਹਾਰਾਜ ਉਪਦੇਸ਼ ਕਰਦੇ ਨੇ, ਐ ਸੱਜਣ ਜਣੋ, ਐ ਮਿੱਤਰ ਜਣੋ, ਐ ਪਿਆਰਿਓ, ਇਹ ਕੰਮ ਕਰਨਾ ਕਰੋ, ਆਣ ਤਿਆਗ ਜਪੋ ਹਰ ਨਾਮ, ਬਾਕੀ ਸਾਰਾ ਕੁਝ ਤਿਆਗ ਦਿਓ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪਣਾ ਕਰੋ। ਇਹ ਕਰਮ ਕਾਂਡ, ਇਹ ਪਖੰਡ ਕਰਨੇ ਛੱਡ ਦਿਓ। ਮਹਾਰਾਜ, ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕਰੋ। ਸਿਮਰ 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 ਸੁਖ ਪਾਵੋ, ਆਪ ਜਪੋ ਅਵਰੈ ਨਾਮ ਜਪਾਵੋ। ਜੇ ਸੁਖ ਚਾਹੁੰਨਾ ਹੈ ਸਦੀਵੀ, ਮਗਰੇ ਬਾਰ-ਬਾਰ ਬਾਰ-ਬਾਰ ਸਿਮਰਨਾ ਕਰ, ਇਹ ਸੁਖ ਪ੍ਰਾਪਤ ਕਰੋ। ਤੇ ਨਾਲ ਅਗਲੀ ਗੱਲ ਕਹੀ, ਆਪ ਜਪੋ ਅਵਰੈ ਨਾਮ ਜਪਾਵੋ। ਆਪ ਵੀ ਜਪੋ ਭਾਈ, ਹੋਰਾਂ ਨੂੰ ਵੀ ਜਪਾਓ। ਭਗਤ ਭਾਏ ਤਰੀਐ ਸੰਸਾਰ, ਬਿਨ ਭਗਤੀ ਤਨ ਹੋਸੀ ਛਾਰ। ਭਾਏ ਭਾਵਨਾ ਨਾਲ, ਪ੍ਰੇਮਾ ਭਗਤੀ ਨਾਲ ਇਹ ਸੰਸਾਰ ਨੂੰ ਤਰਿਆ ਜਾ ਸਕਦਾ ਹੈ। ਬਿਨ ਭਗਤੀ ਤਨ ਹੋਸੀ ਛਾਰ, ਤੇ ਭਗਤੀ ਤੋਂ ਬਿਨਾ, ਖੋਜ ਤੋਂ ਬਿਨਾ ਇਹ ਤਨ ਇੱਕ ਸਵਾਹ ਦੀ ਢੇਰੀ ਹੈ, ਹੋਰ ਕੁਝ ਵੀ ਨਹੀਂ।
ਸਰਬ ਕਲਿਆਣ ਸੂਖ ਨਿਧ ਨਾਮ, ਬੂਟਤ ਜਾਤ ਪਾਏ ਵਿਸਰਾਮ। ਸਾਰੀ ਜੇ ਸੁੱਖ ਸਾਂਦ ਚਾਹੁੰਦਾ ਹੈ, ਦੁਨੀਆ ਦੇ ਸਾਰੇ ਸੁੱਖਾਂ ਦੇ ਜੇ ਖਜ਼ਾਨੇ ਚਾਹੁੰਦਾ ਹੈ, ਉਹ ਨਾਮ ਨੇ, ਨਾਮ ਵਿੱਚੋਂ ਪ੍ਰਾਪਤ ਹੋਣਗੇ। ਬੂੜਤ ਜਾਤ ਪਾਏ ਵਿਸਰਾਮ, ਇਸ ਮੋਹ ਮਾਇਆ ਵਿੱਚ ਡੁੱਬਦਿਆਂ ਹੋਇਆਂ ਨੂੰ, ਇਸ ਵਿਕਾਰਾਂ ਵਿੱਚ ਡੁੱਬਦਿਆਂ ਹੋਇਆਂ ਨੂੰ ਨਾਮ ਤੈਨੂੰ ਵਿਸਰਾਮ ਦਵਾ ਸਕਦਾ ਹੈ, ਨਾਮ ਤੈਨੂੰ ਬਚਾ ਸਕਦਾ ਹੈ, ਰੋਕ ਸਕਦਾ ਹੈ ਇਸ ਮਨ ਦੀ ਦੌੜ ਨੂੰ। ਸਗਲ ਦੁਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਗੁਣ ਤਾਸ। ਮਹਾਰਾਜ ਕਹਿੰਦੇ ਤੇਰੇ ਸਾਰਿਆਂ ਦੁੱਖਾਂ ਦਾ ਨਾਸ਼ ਹੋ ਸਕਦਾ ਹੈ। ਇਸ ਕਰਕੇ ਭਾਈ ਉਹ ਗੁਣਾਂ ਦਾ ਖਜ਼ਾਨਾ, ਉਹ ਵਾਹਿਗੁਰੂ ਅਕਾਲ ਪੁਰਖ ਨਾਲ ਗੁਣਾਂ ਦੀ ਸਾਂਝ ਪਾ। ਉਹ ਗੁਣਤਾਸ ਹੈ, ਗੁਣਾਂ ਦਾ ਖਜ਼ਾਨਾ ਹੈ। ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕਰ, ਤੇਰੇ ਸਾਰੇ ਜਿਹੜੇ ਦੁੱਖ ਨੇ ਉਹ ਮਿਟ ਜਾਣਗੇ, ਦੁਨੀਆ ਦੇ ਸਾਰੇ ਸੁੱਖ ਤੇਰੀ ਝੋਲੀ ਵਿੱਚ ਆ ਪੈਣਗੇ। ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਤਨ ਅੰਤਰ ਇਹੀ ਸੁਆਓ। ਜਦੋਂ ਸਤਿਗੁਰੂ ਦਾ ਉਪਦੇਸ਼ ਸੁਣਿਆ, ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਅੰਦਰ ਪ੍ਰੀਤ ਪੈਦਾ ਹੋਈ, ਚਾਅ ਪੈਦਾ ਹੋਇਆ ਕਿ ਜਿਹਦੇ ਬਾਰੇ ਗੁਰੂ ਪਾਤਸ਼ਾਹ ਕਹਿੰਦੇ ਆ ਰਹੇ ਨੇ, ਦੁਨੀਆ ਦੇ ਰਸ ਨੇ, 36 ਪ੍ਰਕਾਰ ਦੇ ਭੋਜਨ ਨੇ, 9 ਰਸ ਨੇ, ਇਹ ਸਾਰੇ ਦੇ ਸਾਰੇ ਸਾਡੇ ਸਰੀਰ ਵਿੱਚ ਨੇ ਤੇ ਸਭ ਤੋਂ ਉੱਤਮ ਰਸ ਜਿਹੜਾ ਹੈ ਨਾਮ ਰਸ ਹੈ। ਸਾਡੇ ਮਨ ਨੇ ਕਦੇ ਇੱਛਾ ਹੀ ਨਹੀਂ ਕੀਤੀ ਇਹਨੂੰ ਪ੍ਰਾਪਤ ਕਰਨ ਦੀ। ਹੋਰ ਰਸਾਂ ਬਾਰੇ ਤੇ ਅਸੀਂ ਜੇ ਕਿਸੇ ਦੇ ਘਰ ਜਾਂਦੇ ਆ, ਸਾਨੂੰ ਕੋਈ ਚੀਜ਼ ਖਾਣ ਨੂੰ ਦਿੰਦਾ ਹੈ, ਉਹ ਬੜੀ ਸਵਾਦ ਲੱਗਦੀ ਹੈ, ਆਪਾਂ ਪੁੱਛਦੇ ਆ ਨਾ ਵੀ ਇਹ ਤੁਸੀਂ ਕਿੱਥੋਂ ਲੈ ਕੇ ਆਂਦੀ, ਕਿਵੇਂ ਬਣਾਈ। ਤੇ ਮਹਾਰਾਜ ਦੱਸਦੇ ਆ ਰਹੇ ਨੇ ਕਿ ਨਾਮ ਰਸ ਜਿਹੜਾ ਹੈ ਸਭ ਤੋਂ ਉੱਤਮ ਰਸ ਹੈ। ਤੇ ਅਸੀਂ ਕਦੇ ਗੁਰਮੁਖ ਪਿਆਰਿਆਂ ਨਾਲ ਇਹ ਸਲਾਹ ਕੀਤੀ ਹੀ ਨਹੀਂ, ਬਾਣੀ ਨੂੰ ਕਦੇ ਪੁੱਛਿਆ ਹੀ ਨਹੀਂ, ਗੁਰੂ ਨੂੰ ਕਦੇ ਪੁੱਛਿਆ ਹੀ ਨਹੀਂ ਅਸੀਂ ਕਦੇ। ਮਹਾਰਾਜ ਕਹਿੰਦੇ ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਠਾਉ। ਨਾਮ ਰਸ ਕਿੱਥੋਂ ਪੈਦਾ ਹੋਏਗਾ, ਕਿਵੇਂ ਪੈਦਾ ਹੋਏਗਾ, ਬਹੁਤੇ ਪੁੱਛਦੇ ਵੀ ਨਹੀਂ। ਖੈਰ, ਇਹ ਕਿਤੋਂ ਬਾਹਰੋਂ ਲੈਣ ਦੀ ਲੋੜ ਨਹੀਂ ਪੈਂਦੀ, ਸਾਡੇ ਅੰਦਰ ਹੀ ਹੈ। ਕਾਮ ਰਸ ਵੀ ਸਾਡੇ ਅੰਦਰ ਹੈ, ਨਾਮ ਰਸ ਵੀ ਅੰਦਰ ਹੀ ਹੈ। ਤੇ ਜਿਨ੍ਹਾਂ ਦੇ ਅੰਦਰ ਨਾਮ ਰਸ ਪੈਦਾ ਹੋਇਆ, ਉਹਨਾਂ ਨੂੰ ਚਾਅ ਪੈਦਾ ਹੋਇਆ। ਮਨ ਤਨ ਅੰਤਰ ਇਹੀ ਸੁਆਉ, ਮਨ ਕਰਕੇ ਤਨ ਅੰਦਰ ਹੁਣ ਪ੍ਰਯੋਜਨ ਬਣ ਗਿਆ। ਇਹ ਇੱਛਾ ਪੈਦਾ ਹੋ ਗਈ ਕਿ ਇਹ ਨਾਮ ਰਸ ਸਾਨੂੰ ਪ੍ਰਾਪਤ ਹੋ ਜਾਏ। ਨੇਤਰੋਂ ਪੇਖ ਦਰ ਸੁਖ ਹੋਏ, ਮਨ ਬਿਗਸੈ ਸਾਧ ਚਰਨ ਧੋਏ। ਇਹਨਾਂ ਅੱਖਾਂ ਨਾਲ ਜਦੋਂ ਅਸੀਂ ਦਰਸ਼ਨ ਕੀਤੇ ਬਾਣੀ ਦੇ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ, ਕਹਿੰਦੇ ਸੁਖ ਪ੍ਰਾਪਤ ਹੋਇਆ। ਮਨ ਬਿਗਸੈ ਸਾਧ ਚਰਨ ਧੋਏ, ਮਨ ਖੁਸ਼ ਹੋਇਆ ਜਦੋਂ ਸਾਧ ਸੰਗਤ ਵਿੱਚ ਆਏ, ਉਸ ਮਾਰਗ ਤੇ ਚੱਲਿਆ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਇਹ ਮਨ ਨੂੰ ਜਦੋਂ ਬਾਣੀ ਨਾਲ ਧੋਤਾ, ਇਹ ਮਨ ਪਵਿੱਤਰ ਹੋਇਆ, ਇਹਦੇ ਹਉਮੈ ਦੀ ਮੈਲ ਗਈ, ਵਿਕਾਰਾਂ ਦੀ ਮੈਲ ਚਲੀ ਗਈ। ਭਗਤ ਜਨਾਂ ਕੈ ਮਨ ਤਨ ਰੰਗ, ਬਿਰਲਾ ਕੋ ਪਾਵੈ ਸੰਗ।
ਜਿਹੜੇ ਭਗਤ ਜਨ ਨੇ, ਖੋਜੀ ਨੇ ਜਿਹੜੇ, ਉਹ ਮਨ ਕਰਕੇ ਤਨ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਵਿੱਚ ਰੰਗੇ ਹੋਏ। ਉਪਜੈ ਬਿਰਲਾ ਕੋ ਪਾਵੈ ਸੰਗ, ਪਰ ਇਹ ਸੰਗ ਵਿਰਲਾ ਵਿਰਲਾ ਹੀ ਪਾਉਂਦੇ ਨੇ ਕੋਈ। ਵਿਰਲੇ ਵਿਰਲੇ ਨੇ ਜਿਹੜੇ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਕੇ ਗੁਰੂ ਦਾ ਸੰਗ ਕਰਦੇ ਨੇ। ਏਕ ਬਸਤ ਦੀਜੈ ਕਰ ਮਇਆ, ਗੁਰ ਪ੍ਰਸਾਦ ਨਾਮ ਜਪ ਲਿਆ। ਤੇ ਬੇਨਤੀ ਕਰਦੇ ਨੇ, ਇਹ ਸਾਡੇ ਤੇ ਕਿਰਪਾ ਕਰ, ਸਾਨੂੰ ਇੱਕੋ ਬਸਤ ਹੀ ਚਾਹੀਦੀ ਹੈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਮਨ ਦੀ ਭੁੱਖ ਤੇ ਨਾਮ ਨਾਲ ਹੀ ਲਏਗੀ। ਗੁਰ ਪ੍ਰਸਾਦ ਨਾਮ ਜਪ ਲਿਆ, ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਨਾਮ ਜਪਿਆ ਜੀ। ਫਿਰ ਉਹ ਇਹ ਨਹੀਂ ਕਹਿੰਦੇ ਕਿ ਮੈਂ ਜਪਿਆ, ਨਹੀਂ ਜੀ, ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਬਖਸ਼ਿਸ਼ ਕੀਤੀ ਹੈ। ਇਹ ਨਾਮ ਦੀ ਦਾਤ ਗੁਰੂ ਨੇ ਸਾਡੀ ਝੋਲੀ ਪਾ ਦਿੱਤੀ। ਤਾਂ ਕੀ ਉਪਮਾ ਕਹੀ ਨਾ ਜਾਏ, ਨਾਨਕ ਰਹਿਆ ਸਰਬ ਸਮਾਏ। ਮਹਾਰਾਜ ਕਹਿੰਦੇ ਉਹਦੀ ਉਪਮਾ ਕੋਈ ਬਿਆਨ ਨਹੀਂ ਕਰ ਸਕਦਾ, ਉਹ ਤੇ ਸਾਰਿਆਂ ਵਿੱਚ ਹੀ ਸਮਾਇਆ ਹੋਇਆ। ਜੇ ਕੋਈ ਕਹੇ ਕਿ ਮੇਰੇ ਵਿੱਚ ਨਹੀਂ, ਮੇਰੇ ਵਿੱਚ ਵੀ ਹੈ, ਸਾਰਿਆਂ ਵਿੱਚ ਹੀ ਸਮਾਇਆ ਹੋਇਆ ਜੀ। ਪਰ ਜਿਨ੍ਹਾਂ ਨੇ ਰਿੜਕ ਕੇ ਕੱਢ ਲਿਆ, ਹਰ ਕਾ ਬਲੋਵਨਾ ਮਨ ਕਾ ਵਿਚਾਰਾ, ਜਿਨ੍ਹਾਂ ਨੇ ਮਨ ਦੀ ਵਿਚਾਰ ਕਰਕੇ ਗੁਰੂ ਨਾਲ ਸ਼ਬਦ ਦੀ ਸਾਂਝ ਪਾ ਕੇ ਜਿਨ੍ਹਾਂ ਉੱਤੇ ਸਤਿਗੁਰੂ ਨੇ ਕਿਰਪਾ ਕੀਤੀ, ਸੰਗਤ ਵਿੱਚ ਲਿਆ ਕੇ ਬਾਣੀ ਨਾਲ ਜੋੜ ਦਿੱਤਾ, ਉਹ ਆਪ ਜਪਦੇ ਨੇ, ਹੋਰਾਂ ਨੂੰ ਵੀ ਜਪਾਉਂਦੇ ਨੇ। ਉਹਨਾਂ ਉੱਤੇ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹਨਾਂ ਨੇ ਇਹ ਨਾਮ ਜਪਿਆ ਜੀ। ਫਿਰ ਪ੍ਰਭ ਬਖਸ਼ੰਦ ਦੀਨ ਦਿਆਲ, ਭਗਤ ਵਛਲ ਸਦਾ ਕਿਰਪਾਲ। ਸਾਡੇ ਮਨ ਦਾ ਤੌਖਲਾ ਮਹਾਰਾਜ ਦੂਰ ਕਰਦੇ ਨੇ ਕਿ ਤੂੰ ਡਰ ਨਾ, ਉਹ ਜਿਹੜਾ ਪ੍ਰਭੂ ਹੈ ਨਾ, ਉਹ ਬਖਸ਼ਿੰਦ ਹੈ, ਆਪਣੇ ਔਗਣਾਂ ਵੱਲ ਨਾ ਵੇਖੀ ਜਾ, ਤੂੰ ਉਹਦੇ ਗੁਣਾਂ ਵੱਲ ਵੇਖ, ਉਹ ਤੇ ਤੇਰੇ ਸਾਰੇ ਔਗਣ ਬਖਸ਼ ਦੇਗਾ। ਤੂੰ ਇੱਕ ਵਾਰ ਆ ਕੇ ਆਪਣੇ ਆਪ ਨੂੰ ਸਮਰਪਿਤ ਤੇ ਕਰ। ਦੀਨ ਦਿਆਲ, ਉਹ ਦੀਨਾਂ ਉੱਤੇ, ਨਿਮਾਣਿਆਂ ਉੱਤੇ ਦਇਆ ਕਰਨ ਵਾਲਾ ਹੈ। ਉਹ ਭਗਤ ਵਛਲ ਹੈ, ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਸਦਾ ਕਿਰਪਾਲ, ਉਹ ਤੇ ਸਦਾ ਹੀ ਕਿਰਪਾਲੂ ਹੈ, ਸਦਾ ਹੀ ਬਖਸ਼ਿੰਦ ਹੈ। ਅਨਾਥ ਨਾਥ ਗੋਪਾਲ ਗੋਬਿੰਦ, ਸਰਬ ਘਟਾਂ ਕਰਤ ਪ੍ਰਤਪਾਲ। ਉਹ ਆਪ ਅਨਾਥ ਹੈ, ਉਹਦਾ ਕੋਈ ਮਾਲਕ ਨਹੀਂ, ਪਰ ਉਹ ਸਾਰਿਆਂ ਦਾ ਮਾਲਕ ਹੈ। ਉਹ ਗੋਬਿੰਦ ਹੈ, ਧਰਤੀ ਨੂੰ ਪੈਦਾ ਕਰਨ ਵਾਲਾ ਹੈ। ਉਹ ਗੋਪਾਲ ਹੈ, ਧਰਤੀ ਦੀ ਪਾਲਣਾ ਕਰਨ ਵਾਲਾ ਹੈ। ਸਰਬ ਘਟਾਂ ਕਰਤ ਪ੍ਰਤਪਾਲ, ਉਹ ਸਾਰਿਆਂ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਣ ਆਧਾਰ। ਉਹ ਆਦਿ ਪੁਰਖ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਕਰਨ ਕਾਰਨ ਹੈ, ਉਹ ਕਰਤਾਰ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਭਗਤ ਜਨਾਂ ਕੇ ਪ੍ਰਾਣ ਆਧਾਰ, ਉਹ ਜਿਹੜੇ ਉਹਦੇ ਭਗਤ ਨੇ, ਜਿਹੜੇ ਉਹਨੂੰ ਸਿਮਰਦੇ ਨੇ, ਉਹਨਾਂ ਦੇ ਪ੍ਰਾਣਾਂ ਦਾ ਆਸਰਾ ਹੈ। ਜੋ ਜੋ ਜਪੈ ਸੋ ਹੋਏ ਪੁਨੀਤ, ਭਗਤ ਲਾ ਭਾਏ ਲਾਵੈ ਮਨ ਹੀਤ। ਜਿਹੜਾ ਜਿਹੜਾ ਵੀ ਉਹਨੂੰ ਸਿਮਰਦਾ ਹੈ, ਉਹ ਉਹਨੂੰ ਪਵਿੱਤਰ ਕਰ ਦਿੰਦਾ ਹੈ। ਭਗਤ ਭਾਏ ਲਾਵੈ ਮਨ ਹੀਤ, ਜਿਹੜਾ ਵੀ ਮਨ ਕਰਕੇ ਪ੍ਰੇਮ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਹੈ, ਤੇ ਮਹਾਰਾਜ ਕਹਿੰਦੇ ਕਿੰਨੇ ਹੀ ਪਾਪੀ ਕਿਉਂ ਨਾ ਹੋਵੇ, ਉਹ ਉਹਨੂੰ ਪਵਿੱਤਰ ਕਰਦਾ ਹੈ। ਰਵਿਦਾਸ ਜੀ ਮਹਾਰਾਜ ਬਾਣੀ 'ਚ ਬਖਸ਼ਿਸ਼ ਕਰਦੇ ਨੇ, ਜੋ ਜੋ ਪੈ ਹਉ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇ ਅਸੀਂ ਪਾਪੀ ਹਾਂ, ਤੂੰ ਪਾਪੀਆਂ ਨੂੰ ਤਾਰਨ ਵਾਲਾ ਹੈ, ਇਸੇ ਕਰਕੇ ਤੇਰਾ ਨਾਮ ਪਤਿਤ ਪਾਵਨ ਹੈ। ਹਮ ਨਿਰਗੁਣਿਆਰ ਨੀਚ ਅਜਾਨ, ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਬੇਨਤੀ ਕਰਦੇ ਨੇ ਮਹਾਰਾਜ, ਪ੍ਰਭੂ ਜੀ, ਅਸੀਂ ਤੇ ਨੀਚ ਬਿਰਤੀ ਦੇ ਹਾਂ, ਨਿਰਗੁਣਿਆਰ ਹਾਂ, ਕੋਈ ਗੁਣ ਨਹੀਂ ਹੈ ਸਾਡੇ ਅੰਦਰ, ਬੇਸਮਝ ਹਾਂ ਅਸੀਂ। ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਹੇ ਪ੍ਰਭੂ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਸੀਂ ਐਸੀ ਹਸਤੀ ਹੋ, ਭਾਗਾਂ ਵਾਲੇ ਹੋ, ਤੁਸੀਂ ਦਇਆ ਕਰਨ ਵਾਲੇ ਹੋ, ਤੁਸੀਂ ਦਿਆਲੂ ਹੋ। ਸਾਡੇ ਔਗਣ ਨਾ ਚਿਤਾਰੋ, ਕਿਰਪਾ ਕਰੋ ਸਾਡੇ ਤੇ, ਇਹ ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾਓ। ਅਖੀਰਲੇ ਬੰਦ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਇੱਕ ਮਨ ਇੱਕ ਚਿੱਤ ਹੋ ਕੇ ਕਿਤੇ ਅੱਖ ਪਲਕਣ ਦਾ ਸਮਾਂ, ਇੰਨਾ ਕੁ ਸਮਾਂ ਜਿੰਨੇ ਸਮੇਂ ਅਸੀਂ ਅੱਖ ਪਲਕਦੇ ਹਾਂ, ਜੇ ਕਿਤੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰ ਲਏ, ਮਹਾਰਾਜ ਕਹਿੰਦੇ ਉਹ ਸਾਰੇ ਬੈਕੁੰਠ ਤੇ ਮੁਕਤੀ ਮੋਖ ਪ੍ਰਾਪਤ ਕਰ ਲੈਂਦਾ ਹੈ। ਪਰ ਰੌਲਾ ਇਹ ਹੈ ਕਿ ਮਨ ਸਾਡਾ ਇੱਕ ਅੱਖ ਪਲਕਣ ਦੇ ਸਮੇਂ ਵੀ ਟਿਕਦਾ ਨਹੀਂ, ਇਹਦੀ ਸਪੀਡ ਬੜੀ, ਇਹ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਉਂਦਾ। ਪਰ ਜੇ ਕਿਤੇ ਗੁਰੂ ਕਿਰਪਾ ਕਰਦਾ ਏ, ਇਹ ਮਨ ਇੱਕ ਮਨ ਇੱਕ ਚਿੱਤ ਹੋ ਕੇ ਕਿਤੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰ ਲਏ, ਮਹਾਰਾਜ ਕਹਿੰਦੇ ਸਾਰੀਆਂ ਬਰਕਤਾਂ ਪ੍ਰਾਪਤ ਕਰ ਲੈਂਦਾ ਹੈ। ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਜਦੋਂ ਹਰੀ ਦੇ ਨਾਮ ਦੀ ਕਥਾ ਮਨ ਨੂੰ ਭਾ ਗਈ, ਚੰਗੀ ਲੱਗੀ, ਕਹਿੰਦੇ ਸਾਨੂੰ ਇੰਜ ਲੱਗਿਆ ਕਿ ਸਾਨੂੰ ਤੇ ਰਾਜ ਭਾਗ ਮਿਲ ਗਿਆ ਹੋਵੇ, ਬਹੁਤ ਵੱਡੀਆਂ ਵਡਿਆਈਆਂ ਮਿਲ ਗਈਆਂ ਹੋਣ। ਬਹੁ ਭੋਜਨ ਕਾਪੜ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਜਦੋਂ ਇਹ ਰਸਨਾ ਹਰ ਰੋਜ਼ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜਪਦੀ ਹੈ ਇਹ ਜ਼ਬਾਨ, ਕਹਿੰਦੇ ਸਾਨੂੰ ਇੰਜ ਲੱਗਦਾ ਹੈ ਕਿ 36 ਪ੍ਰਕਾਰ ਦੇ ਭੋਜਨ ਮਿਲ ਗਏ ਹੋਣ ਇਸ ਜ਼ਬਾਨ ਨੂੰ। ਇਹ ਰਸ ਪ੍ਰਾਪਤ ਹੋ ਗਿਆ, ਨਾਮ ਰਸ। ਭਲੀ ਸੋ ਕਰਨੀ ਸੋਭਾ ਧਨਵੰਤ, ਹਿਰਦੈ ਬਸੇ ਪੂਰਨ ਗੁਰਮੰਤ। ਗੁਰੂ ਦਾ ਮੰਤਰ, ਗੁਰੂ ਦਾ ਉਪਦੇਸ਼ ਜਦੋਂ ਸਾਡੇ ਹਿਰਦੇ 'ਚ ਵਸਿਆ, ਸਾਨੂੰ ਇੰਜ ਲੱਗਿਆ ਕਿ ਅਸੀਂ ਬਹੁਤ ਵੱਡੀ ਭਲੀ ਕਰਨੀ ਕੀਤੀ ਹੈ, ਅਸੀਂ ਤੇ ਧਨਵਾਨ ਹੋ ਗਏ ਹਾਂ। ਜਿਵੇਂ ਕੋਈ ਬਹੁਤ ਵੱਡਾ ਧਨਵਾਨ ਹੋਵੇ, ਬਹੁਤ ਪੈਸੇ ਵਾਲਾ ਹੋਵੇ, ਕਹਿੰਦੇ ਸਾਨੂੰ ਇੰਜ ਮਹਿਸੂਸ ਹੋਇਆ ਕਿ ਸਾਡੇ ਕੋਲੇ ਉਸ ਮਾਲਕ ਨੇ ਨਾਮ ਧਨ ਬਖਸ਼ ਦਿੱਤਾ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੀ ਮੈਂ ਹੋ ਗਿਆ। ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ।
ਅਖੀਰ ਵਿੱਚ ਮਹਾਰਾਜ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਜੀਓ, ਸਾਰੇ ਸੁੱਖ ਨੇ ਜਦੋਂ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਹੋ ਗਿਆ, ਦੁਨੀਆ ਦੇ ਸਾਰੇ ਸੁੱਖ ਪ੍ਰਾਪਤ ਹੋ ਗਏ। ਇਹ ਕਿਰਪਾ ਕਰ ਦਿਓ, ਸਾਨੂੰ ਸਾਧ ਸੰਗਤ ਵਿੱਚ ਨਿਵਾਸ ਬਖਸ਼ ਦਿਓ, ਸਾਡਾ ਮਨ ਸੰਗਤ ਵਿੱਚ ਜੁੜ ਜਾਏ, ਸੰਗਤ ਵਿੱਚ ਆ ਕੇ ਅਸੀਂ ਬਾਣੀ ਨਾਲ ਜੁੜ ਜਾਈਏ, ਸੰਗਤ ਵਿੱਚ ਆ ਕੇ ਇਹ ਮਨ ਇੱਧਰ ਉੱਧਰ ਨਾ ਦੌੜੇ, ਇਹ ਕਿਰਪਾ ਕਰ ਦਿਓ, ਇਹ ਬਖਸ਼ਿਸ਼ ਕਰ ਦਿਓ। ਸੋ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਸਾਨੂੰ ਤਰੀਕਾ ਦੱਸਿਆ ਕਿ ਸੰਗਤ ਵਿੱਚ ਆ ਕੇ ਬਾਣੀ ਪੜ੍ਹ, ਬਾਣੀ ਨੂੰ ਵਿਚਾਰ, ਆਪ ਜਪ, ਹੋਰਾਂ ਨੂੰ ਵੀ ਜਪਾ, ਪਰ ਨਾਲ ਅਰਦਾਸ ਕਰ, ਸੱਚੇ ਪਾਤਸ਼ਾਹ, ਸਾਡਾ ਜਿਹੜਾ ਮਨ ਹੈ ਨਾ, ਉਹ ਟਿਕਦਾ ਨਹੀਂ, ਤੂੰ ਹੀ ਕਿਰਪਾ ਕਰੇ ਤੇ ਇਹ ਟਿਕ ਸਕਦਾ। ਮਨ ਬਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ। ਤੇਰੀ ਕਿਰਪਾ ਤੋਂ ਬਿਨਾ ਇਹ ਮਨ ਨਹੀਂ ਟਿਕ ਸਕਦਾ। ਇਹ ਮਨ ਸਾਡਾ ਬਲੀ ਹੈ, ਅਸੀਂ ਇਹਦੇ ਸਾਹਮਣੇ ਬੜੇ ਕਮਜ਼ੋਰ ਹਾਂ, ਪਰ ਤੂੰ ਕਿਰਪਾ ਕਰਦਾ, ਕਿਤੇ ਬਖਸ਼ਿਸ਼ ਕਰਦੇ, ਇਹ ਮਨ ਟਿਕ ਜਾਏ, ਇਹ ਮਨ ਪਵਿੱਤਰ ਹੋ ਜਾਏ, ਇਹ ਮਨ ਤੇਰੇ ਨਾਲ ਜੁੜ ਜਾਏ, ਤਾਂ ਸਾਡਾ ਵੀ ਜੀਵਨ ਜਿਹੜਾ ਉਹ ਸਫਲ ਹੋ ਜਾਏ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।